ਕਾਨੂੰਨ ਦੇ ਸ਼ਿਕੰਜੇ ਤੋਂ ਨਹੀਂ ਬਚਣਗੇ ਭ੍ਰਿਸ਼ਟਾਚਾਰੀ, ਉਹਨਾਂ ਨੂੰ ਆਖਿਰਕਾਰ ਜੇਲ੍ਹ ਦੀ ਹਵਾ ਖਾਣੀ ਹੀ ਪਵੇਗੀ। ਇਹ ਕਹਿਣਾ ਹੈ ਤਰਨਤਾਰਨ ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦਾ, ਜਿਨ੍ਹਾਂ ਨੇ ਇੱਕ ਪ੍ਰੈਸ ਕਾਨਫਰੰਸ ਦੇ ਦੌਰਾਨ ਉਪਰੋਕਤ ਵਿਚਾਰਾਂ ਦਾ ਪ੍ਰਗਟਾਵਾ ਕਰਦਿਆਂ ਕਿਹਾ ਕਿ ਉਹਨਾਂ ਦੇ ਵੱਲੋਂ ਤਰਨਤਾਰਨ ਦੀ ਨਗਰ ਕੌਂਸਲ ਵਿੱਚ ਹੋਏ ਕਰੋੜਾਂ ਰੁਪਏ ਦੇ ਘੁਟਾਲੇ ਨੂੰ ਉਜਾਗਰ ਕੀਤਾ ਗਿਆ ਸੀ, ਜਿਸ ਤੇ ਵਿਜੀਲੈਂਸ ਦੇ ਵੱਲੋਂ ਕਾਰਵਾਈ ਕਰਦਿਆਂ ਹੁਣ ਤਰਨਤਾਰਨ ਨਗਰ ਕੌਂਸਲ ਦੇ ਤਤਕਾਲੀ ਕਾਰਜਕਾਰੀ ਅਧਿਕਾਰੀ, ਇੱਕ ਕਲਰਕ ਅਤੇ ਇੱਕ ਠੇਕੇਦਾਰ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਹੈ ਅਤੇ ਦਰਜ ਕੀਤੀ ਹੋਈ ਐਫ ਆਈ ਆਰ ਦੇ ਵਿੱਚ ਬਾਕੀ ਕਥਿਤ ਦੋਸ਼ੀਆਂ ਦੀ ਭਾਲ ਵੀ ਉਹਨਾਂ ਦੇ ਵੱਲੋਂ ਜਾਰੀ ਹੈ।
ਸਭ ਤੋਂ ਪਹਿਲਾਂ ਤੇ ਪੱਤਰਕਾਰ ਵੀਰਾਂ ਦਾ ਧੰਨਵਾਦ ਕਿ ਜਿਹੜੇ ਸ਼ਾਰਟ ਨੋਟਿਸ ਦੇ ਉੱਤੇ ਤੁਸੀਂ ਪਹੁੰਚੇ ਜੇ। ਅੱਜ ਆਪਾਂ ਜਿਹੜਾ ਪਿਛਲੇ ਸਮੇਂ ਦੇ ਦੌਰਾਨ ਨਗਰ ਕੌਂਸਲ ਤਰਨਤਾਰਨ ਦੇ ਵਿੱਚ ਘੁਟਾਲਾ ਹੋਇਆ, ਉਹਦੇ ਬਾਰੇ ਗੱਲਬਾਤ ਕਰਨੀ ਆ। ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਥੋੜ੍ਹੇ ਹੀ ਦਿਨਾਂ ਬਾਅਦ ਮੇਰੇ ਕੁਛ ਪੇਪਰ ਹੱਥ ਲੱਗੇ ਕਿ ਜਿਹੜੇ ਜਿਹਦੇ ਵਿੱਚ ਨਗਰ ਕੌਂਸਲ ਤਰਨਤਾਰਨ ਦੇ ਵਿੱਚ ਇੱਕ ਵੱਡਾ ਘੁਟਾਲਾ ਸੀ, ਉਹ ਲਗਭਗ ਸਾਢੇ ਦਸ ਕਰੋੜ ਰੁਪਈਏ ਦਾ। ਸੋ ਉਹ ਮੈਂ ਪੇਪਰ ਸਥਾਨਕ ਸਾਰਾ ਵਿਭਾਗ ਕੋਲ ਚੰਡੀਗੜ੍ਹ ਪਹੁੰਚਾ ਦਿੱਤੇ, ਲੈ ਕੇ ਗਿਆ, ਅਤੇ ਜਿਹਦੇ ਕਾਰਨ ਜਿਹੜਾ ਸੀ ਤੀਸਰੇ ਚੌਥੇ ਦਿਨ ਹੀ ਜਿਹੜੀ ਸੀ ਉਹ ਡਿਪਾਰਟਮੈਂਟਲ ਵਿਜੀਲੈਂਸ ਤਰਨਤਾਰਨ ਵਿਖੇ ਪਹੁੰਚੀ। ਉਹਨਾਂ ਨੇ ਰਿਕਾਰਡ ਕਬਜ਼ੇ ਦੇ ਵਿੱਚ ਲੈ ਲਿਆ ਅਤੇ ਉਹਨਾਂ ਨੇ ਉਹ ਸਹੀ ਪਾਇਆ ਕਿ ਇਹ ਜਿਹੜਾ ਵਾ ਘਪਲਾ ਹੋਇਆ ਵਾ। ਸੋ ਉਹਦੇ ਵਿੱਚ ਜਿਹੜੇ ਸੀ ਸਰਕਾਰੀ ਮੁਲਾਜ਼ਮ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਅਤੇ ਨਾਲ ਜਿਹੜਾ ਸੀ ਕੇਸ ਸੀ ਜਿਹੜਾ ਉਹ ਸੂਬਾ ਚੌਕਸੀ ਵਿਭਾਗ ਨੂੰ ਦੇ ਦਿੱਤਾ ਗਿਆ। ਸੋ ਸੂਬੇ ਚੌਕਸੀ ਵਿਭਾਗ ਦੇ ਵਿੱਚ ਉਦੋਂ ਦੀ ਕਾਰਵਾਈ ਜਿਹੜੀ ਆ ਚੱਲ ਰਹੀ ਹੈ ਅਤੇ ਹੁਣ ਕੱਲ੍ਹ ਜਿਹੜਾ ਵਾ ਉਹ ਕਾਰਜ ਕਾਰਜ ਸਾਧਕ ਅਫਸਰ, ਇੱਕ ਕਲਰਕ, ਇੱਕ ਪ੍ਰਾਈਵੇਟ ਠੇਕੇਦਾਰ ਅਤੇ ਦੋ ਜਣਿਆਂ 'ਤੇ ਹੋਰ ਜਿਹੜਾ ਪਰਚਾ ਦਰਜ ਹੋਇਆ ਵਾ, ਅਤੇ ਜਿਹੜੇ ਕਿ ਤਿੰਨ ਕਾਰਜਕਾਰੀ ਅਫਸਰ, ਠੇਕੇਦਾਰ ਅਤੇ ਕਲਰਕ ਜਿਹੜੇ ਆ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਵਾ ਅਤੇ ਬਾਕੀਆਂ ਨੂੰ ਜਿਹੜਾ ਵਾ ਉਹ ਗ੍ਰਿਫਤਾਰੀ ਵਾਸਤੇ ਛਾਪੇਮਾਰੀ ਚੱਲ ਰਹੀ ਹੈ। ਸੋ ਇਹ ਭਗਵੰਤ ਮਾਨ ਸਰਕਾਰ ਆ ਜਿਹਦੇ ਵਿੱਚ ਭ੍ਰਿਸ਼ਟਾਚਾਰ ਵਿਰੁੱਧ ਜਿਹੜੀ ਆ ਉਹ ਜ਼ੀਰੋ ਟੋਲਰੈਂਸ ਆ। ਦੇਰ ਆਏ ਅੰਧੇਰ ਆਏ, ਦੇਰ ਸਵੇਰ ਭਾਵੇਂ ਥੋੜ੍ਹਾ ਜਿਹਾ ਲੇਟ ਜ਼ਰੂਰ ਹੋ ਗਿਆ, ਪਰ ਜਿਹੜੀ ਭਗਵੰਤ ਮਾਨ ਸਰਕਾਰ ਦੀ ਕਾਰਵਾਈ ਆ ਉਹ ਦਰੁਸਤ ਆ ਅਤੇ ਅਸੀਂ ਇਹਦੇ ਵਿੱਚ ਭਗਵੰਤ ਮਾਨ ਸਰਕਾਰ ਦਾ ਧੰਨਵਾਦ ਵੀ ਕਰਦੇ ਹਾਂ ਕਿ ਜਿਹੜਾ ਐਡਾ ਵੱਡਾ ਘੁਟਾਲਾ ਵਾ ਉਹ ਉਜਾਗਰ ਕਰਕੇ ਅਤੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਅੱਜ ਕਟਹਿਰੇ ਦੇ ਵਿੱਚ ਖੜ੍ਹਾ ਕੀਤਾ।
ਡਾਕਟਰ ਸਾਹਿਬ, ਉਹ ਜਿਹੜੇ ਦੋ ਲੋਕ ਜਿਹੜੇ ਜਿਹਨਾਂ ਦਾ ਤੁਸੀਂ ਨਾਂ ਨਹੀਂ ਲਿਆ, ਉਹ ਬੰਦੇ ਕੌਣ ਨੇ, ਕਿਹੜੇ ਦੋ ਬੰਦੇ ਨੇ?
ਦੋ ਜੀ ਜਿਹੜੇ ਹੈਗੇ ਸੀ ਸਾਬਕਾ ਆਪਣੇ ਵਿਧਾਇਕ ਡਾਕਟਰ ਧਰਮਵੀਰ ਅਗਨੀਹੋਤਰੀ, ਉਹਨਾਂ ਦਾ ਬੇਟਾ ਸੰਦੀਪ ਅਗਨੀਹੋਤਰੀ ਅਤੇ ਉਹਨਾਂ ਦੀ ਜਿਹੜੀ ਨੂੰਹ ਆ ਜੋਤੀ ਸਚਦੇਵਾ, ਉਹ ਉਹਨਾਂ ਦੇ ਨਾਮ ਹੀ ਵਿੱਚ ਆਏ ਨੇ। ਸੋ ਇਹ ਪੰਜ ਜਾਣਿਆਂ ਦੇ ਉੱਤੇ ਕੇਸ ਜਿਹੜਾ ਦਰਜ ਆ ਤੇ ਹਾਲੀ ਜਿਹੜਾ ਵਾ ਦੂਸਰੇ ਜਿਨ੍ਹਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਏ ਆ, ਕਰੋੜਾਂ ਰੁਪਈਆ ਜਿਹਨਾਂ ਜਿਹਨਾਂ ਦੇ ਖਾਤਿਆਂ ਦੇ ਵਿੱਚ ਗਏ ਆ, ਉਹਨਾਂ ਦੀ ਭੂਮਿਕਾ ਜਿਹੜੀ ਆ ਉਹ ਹਾਲੀ ਜਿਹੜੀ ਆ ਵਿਜੀਲੈਂਸ ਦੇਖ ਰਹੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਉਹਨਾਂ ਦਾ ਵੀ ਕਸੂਰ ਹੋਇਆ ਜਾਂ ਰੋਲ ਹੋਇਆ, ਉਹਦੇ ਹਿਸਾਬ ਦੇ ਨਾਲ ਉਹਨਾਂ ਦੇ ਉੱਤੇ ਵੀ ਜਿਹੜਾ ਵਾ ਉਹ ਕਾਨੂੰਨੀ ਸ਼ਿਕੰਜਾ ਜਿਹੜਾ ਕੱਸਿਆ ਜਾਏਗਾ।
ਐਮ ਐਲ ਏ ਸਾਹਿਬ, ਇੱਕ ਵਿਧਾਇਕ ਦੇ ਪੁੱਤਰ ਦਾ ਇੱਕ ਬਿਆਨ ਵੀ ਆਇਆ ਅਖਬਾਰਾਂ ਵਿੱਚ ਕਿ ਸਾਡੇ 'ਤੇ ਜਿਹੜਾ ਝੂਠਾ ਪਰਚਾ ਦਰਜ ਕੀਤਾ ਗਿਆ ਵਾ, ਆਪ ਸਰਕਾਰ ਨੇ ਆਪਣੀ ਪਾਵਰ ਦਾ ਫਾਇਦਾ ਚੁੱਕ ਕੇ ਜਨਾਨੀਆਂ 'ਤੇ ਪਰਚੇ ਕਰਦੀ ਪਈ। ਇਸ ਮ- ਇਸ ਬਿਆਨ 'ਤੇ ਕਿੰਨੀ ਕੁ ਸੱਚਾਈ ਹੈਗੀ ਆ?
ਵੇਖੋ ਜੀ, ਜਿਹੜਾ ਮਤਲਬ ਇਹਦੇ ਵਿੱਚ ਕੋਈ ਜਨਾਨੀ ਆ, ਕੋਈ ਬੰਦਾ ਨਹੀਂ ਗਾ, ਕਾਨੂੰਨ ਤੋਂ ਕੋਈ ਵੱਡਾ ਨਹੀਂ ਗਾ। ਭਾਵੇਂ ਉਹ ਜਨਾਨੀ ਆ ਜਾਂ ਬੰਦਾ ਵਾ ਜਾਂ ਕਿਸੇ ਵੀ ਅਹੁਦੇ 'ਤੇ ਬੈਠਾ ਵਾ ਜਾਂ ਗਰੀਬ ਆ, ਕਾਨੂੰਨ ਸਾਰਿਆਂ ਵਾਸਤੇ ਇੱਕ ਆ। ਸੋ ਜੇਕਰ ਵਿਜੀਲੈਂਸ ਨੇ ਇੰਨਾ ਲੰਮਾ ਸਮਾਂ ਪੜਤਾਲ ਕਰਕੇ ਤੇ ਅੱਜ ਜਿਹੜੇ ਆ ਦੋਸ਼ੀ ਉਹਨਾਂ ਨੂੰ ਕਟਹਿਰੇ 'ਚ ਖੜ੍ਹਾ ਕੀਤਾ ਵਾ, ਜਿਹੜੇ ਕਥਿਤ ਦੋਸ਼ੀ ਨੇ, ਤੇ ਉਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਵਾ, ਕੁਝ ਗ੍ਰਿਫਤਾਰ ਕੀਤੇ ਨੇ, ਤੇ ਇਹਦਾ ਮਤਲਬ ਆ ਵੀ ਸੱਚਾਈ ਇਹਦੇ ਵਿੱਚ ਉਹਨਾਂ ਨੇ ਵੇਖ ਕੇ ਕੀਤਾ, ਕਿਉਂਕਿ ਭਗਵੰਤ ਮਾਨ ਸਰਕਾਰ ਜਿਹੜੀ ਆ ਕੋਈ ਇਹ ਗਲਤ ਪਰਚਾ ਕਰਾਉਣ ਦੀ ਰੀਤ ਨਹੀਂ ਗੀ। ਮੈਂ ਵੀ ਜਦੋਂ ਹਲਕੇ ਦੇ ਵਿੱਚ ਵੀ ਕੋਈ ਗੱਲਬਾਤ ਹੁੰਦੀ ਆ, ਪੁਲਿਸ ਵਾਲਿਆਂ ਨੂੰ ਸਖਤ ਹਦਾਇਤਾਂ ਨੇ ਵੀ ਜੇ ਕਿਸੇ ਵੀ ਵਿਅਕਤੀ ਦੇ ਉੱਤੇ ਤੁਸੀਂ ਗਲਤ ਕਾਰਵਾਈ ਨਹੀਂ ਕਰਨੀ, ਨਜਾਇਜ਼ ਕੋਈ ਜਿਹੜਾ ਵਾ ਉਹਦੇ 'ਤੇ ਕਾਰਵਾਈ ਹੋਣੀ ਨਹੀਂ ਚਾਹੀਦੀ ਤੇ ਜਿਹੜਾ ਦੋਸ਼ੀ ਆ ਉਹ ਬਚਣਾ ਨਹੀਂ ਚਾਹੀਦਾ। ਸੋ ਇਸ ਕਰਕੇ ਜ਼ਰੂਰ ਹੀ ਇਹਨਾਂ ਦੇ ਵਿੱਚ ਜਿਹੜਾ ਕੁਛ ਨਾ ਕੁਛ ਹੋਏਗਾ ਤੇ ਜਿਹੜਾ ਪਰਚਾ ਦਰਜ ਹੋਇਆ ਤੇ ਅੱਗੇ ਜਿਹੜਾ ਕਾਨੂੰਨ ਆ ਉਹ ਆਪਣੇ ਹਿਸਾਬ ਦੇ ਨਾਲ ਦੇਖੇਗਾ।
ਜੋ ਜੋਤੀ ਸਚਦੇਵਾ ਦਾ ਕੀ ਰੋਲ ਰਿਹਾ ਵਾ, ਉਹਦੇ ਵੱਲ ਕਿਸ ਤਰ੍ਹਾਂ ਫੰਡਾਂ ਦੀ 'ਚ ਹੇਰਾਫੇਰੀ ਕਰਕੇ ਜਿਹੜਾ ਘਪਲਾ ਕੀਤਾ ਗਿਆ, ਇਸ ਬਾਰੇ ਬਰੀਫ ਕਰ ਦਿਓ।
ਜੋਤੀ ਸਚਦੇਵਾ ਦਾ ਪਤਾ ਲੱਗਾ ਵੀ ਉਹਨਾਂ ਦੇ ਨਾਂ 'ਤੇ ਇੱਕ ਪੈਟਰੋਲ ਪੰਪ ਚੱਲਦਾ ਸੀ, ਉਹ ਪੈਟਰੋਲ ਪੰਪ ਦੇ ਮਾਲਕ ਸੀ। ਪੈਟਰੋਲ ਪੰਪ ਦੇ ਵਿੱਚ ਵੀ ਜਿਹੜਾ ਵਾ ਉਹ ਕਰੋੜਾਂ ਰੁਪਈਆ ਜਿਹੜਾ ਉਹ ਟਰਾਂਸਫਰ ਹੋਇਆ ਵਾ, ਜਿਹੜਾ ਕਿ ਨਹੀਂ ਸੀ ਬਣਦਾ। ਇਸੇ ਤਰ੍ਹਾਂ ਹੋਰ ਵੀ ਜਾਅਲੀ ਫਰਮਾਂ ਬਣਾ ਕੇ ਪੈਸੇ ਜਿਹੜੇ ਉਹ ਟਰਾਂਸਫਰ ਕੀਤੇ ਗਏ ਆ ਤੇ ਜਿਹੜੇ ਜਿਹੜੇ ਵੀ ਇਹਦੇ ਵਿੱਚ ਦੋਸ਼ੀ ਹੋਣਗੇ, ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਵੀ ਬਖਸ਼ਿਆ ਨਹੀਂ ਜਾਏਗਾ।
ਕੀ ਆਸ ਦੀ ਹੋਰ ਵੀ ਦੋਸ਼ੀਆਂ 'ਤੇ ਜਿਹੜਾ ਪਰਚਾ ਹੋਣ ਦੀ ਆਸ ਹੈਗੀ ਆ?
ਹਾਂ, ਦੇਖੋ ਜੀ, ਜਿਹੜੇ ਪੰਜ ਜਣੇ ਉਹਨਾਂ ਤੇ ਤਾਂ ਹੋ ਚੁੱਕਾ ਵਾ, ਅੱਗੇ ਜਿਹੜੀ ਆ ਹੁਣ ਉਹ ਡਿਪਾਰਟਮੈਂਟਲ ਉਹਦੇ ਵਿਜੀਲੈਂਸ ਜਿਹੜਾ ਵਾ ਸੂਬਾ ਚੌਕਸੀ ਵਿਭਾਗ, ਉਹਦੇ ਕੋਲ ਕੇਸ ਚੱਲ ਰਿਹਾ, ਉਹ ਇਹਦੀ ਚੰਗੀ ਤਰ੍ਹਾਂ ਬਰੀਕੀ ਦੇ ਨਾਲ ਘੋਖ ਕਰਨਗੇ ਤੇ ਜਿਹਦੇ ਵਿੱਚ ਵੀ ਜਿਹੜਾ ਦੋਸ਼ੀ ਹੋਇਆ ਉਹ ਜ਼ਰੂਰ ਵਿੱਚ ਕਟਹਿਰੇ 'ਚ ਖੜ੍ਹਾ।
ਕੁਛ ਫੰਡ ਜਮ੍ਹਾਂ ਵੀ ਕਰਵਾਇਆ ਗਿਆ ਸੀ ਜਦੋਂ ਸਰਕਾਰ ਬਣੀ ਸੀ, ਉਸ ਤੋਂ ਬਾਅਦ ਉਹਨਾਂ ਨੇ ਥੋੜ੍ਹਾ ਜਿਹਾ ਫੰਡ ਜਮ੍ਹਾਂ ਵੀ ਕਰਾਤਾ ਸੀ, ਉਹ ਕਿੰਨੇ?
ਹਾਂਜੀ, ਕੁਛ ਜਦੋਂ ਇਹ ਰੌਲਾ ਪੈ ਗਿਆ ਨਾ ਵੀ ਇਹ ਜਿਹੜਾ ਵਾ ਇੰਨਾ ਘੁਟਾਲਾ ਫੜਿਆ ਗਿਆ ਵਾ, ਸੋ ਉਦੋਂ ਕਾਹਲੀ ਕਾਹਲੀ ਦੇ ਵਿੱਚ ਜਿਹੜਾ ਵਾ ਉਹ ਪੈਸੇ ਨਗਰ ਕੌਂਸਲ ਦੇ ਖਾਤਿਆਂ ਦੇ ਵਿੱਚ ਜਮ੍ਹਾਂ ਵੀ ਹੋਏ ਆ, ਕੁਛ ਜਮ੍ਹਾਂ ਹੋਏ ਪਰ ਸਾਰੇ ਨਹੀਂ ਜਮ੍ਹਾਂ ਹੋਏ, ਉਹਨਾਂ ਦੇ ਵਿੱਚੋਂ ਕੁਛ ਰਹਿ ਵੀ ਗਏ। ਹੁਣ ਉਹ ਦੇਖਣਾ ਵਾ ਅੱਗੇ ਕਿ ਉਹਨਾਂ ਪੈਸੇ ਜਿਹੜੇ ਆ ਉਹ ਕਿਹੜੇ ਖਾਤੇ 'ਚ ਆ, ਕਿਉਂਕਿ ਅਕਾਊਂਟ ਵੀ ਜਿਹੜੇ ਸੀ ਉਦੋਂ ਇਹਨਾਂ ਨੇ ਖੁਰਦ ਬੁਰਦ ਕੀਤੇ ਆ। ਸੋ ਉਹ ਜਿਹੜਾ ਵਾ ਵਿਜੀਲੈਂਸ ਵੇਖੇਗਾ ਵੀ ਕਿਹੜੇ ਕਿਹੜੇ ਅਕਾਊਂਟ ਦੇ ਵਿੱਚ ਕਿਉਂ ਗਏ ਪੈਸੇ, ਕਿਸ ਤਰ੍ਹਾਂ ਨਜਾਇਜ਼ ਗਏ ਨੇ, ਉਹਦੇ ਹਿਸਾਬ ਦੇ ਨਾਲ ਉਹਨਾਂ 'ਤੇ ਵੀ ਕਾਰਵਾਈ ਹੋਏਗੀ।
ਬਸ ਜੀ।
ਓਕੇ।